ਮੇਰੇ ਇੱਕ ਬੜੇ ਪਿਆਰੇ ਮਿੱਤਰ ਨੇ, ਕੱਪੜੇ ਉਹਨਾਂ ਦੇ ਬੜੇ ਸਾਫ਼ ਹੁੰਦੇ ਆ, ਗੁਰੂ ਘਰ ਦੇ ਉਹ ਸੇਵਾਦਾਰ ਨੇ ਤੇ ਮਨ ਉਹਨਾਂ ਦਾ ਜਿਹੜਾ ਉਹਦੇ ਵਿੱਚ ਬੜੀ ਮੈਂ ਮਲੀਨਤਾ ਦੇਖੀ ਆ, ਈਰਖਾ ਅੱਤ ਦਰਜੇ ਦੀ, ਲਾਲਚ ਉਸ ਤੋਂ ਕਿਤੇ ਵੱਧ, ਹੰਕਾਰ ਕਹਿਣਾ ਹੀ ਕਿਆ, ਗੁੱਸਾ ਉਹਨਾਂ ਨੂੰ ਬਾਰ-ਬਾਰ ਆਉਂਦਾ ਰਹਿੰਦਾ ਹੈ। ਤੇ ਇੱਕ ਦਿਨ ਉਹ ਇਸ਼ਨਾਨ ਕਰ ਰਹੇ ਸੀ ਤੇ ਇਸ਼ਨਾਨ ਕਰਦਿਆਂ ਸ਼ਬਦ ਪੜ੍ਹ ਰਹੇ ਸੀ, "ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ।" ਤੇ ਜਦੋਂ ਇਸ਼ਨਾਨ ਕਰ ਰਹੇ ਸੀ ਨਾ, ਤੇ ਮੇਰੇ ਤੋਂ ਰਿਹਾ ਨਾ ਗਿਆ, ਮੈਂ ਉਹਨਾਂ ਨੂੰ ਕਿਹਾ, "ਭਾਈ ਸਾਹਿਬ, ਇਹ ਤੁਸੀਂ ਇਸ਼ਨਾਨ ਨਹੀਂ ਕਰ ਰਹੇ। ਇਸ਼ਨਾਨ ਮਨ ਦਾ ਹੁੰਦਾ ਹੈ, ਤਨ ਦਾ ਸਿਰਫ ਨਹਾਉਣਾ ਧੋਣਾ ਹੀ ਹੁੰਦਾ ਹੈ। ਸਾਬਣ ਦੇ ਨਾਲ ਤੁਸੀਂ ਤਨ ਦੀ ਮੈਲ ਤੇ ਲਾਹ ਲਓਗੇ, ਪਰ ਜਿਹੜੀ ਮਨ ਤੇ ਮੈਲ ਲੱਗੀ ਹੈ, ਉਹ ਸਾਬਣ ਦੇ ਨਾਲ ਨਹੀਂ ਲਹਿਣੀ। ਮਨ ਦੀ ਮੈਲ ਹੈ ਜਿਹੜੀ, ਉਹ ਚੰਗੇ ਗਿਆਨ, ਚੰਗੇ ਵਿਚਾਰਾਂ ਦੇ ਨਾਲ ਹੀ ਲਹਿਣੀ ਹੈ। ਤੇ ਤੁਸੀਂ ਤਨ ਦੀ ਨਹਾਈ ਧੋਈ ਕਰ ਰਹੇ ਹੋ, ਓਕੇ ਹੈ, ਪਰ ਮਨ ਦਾ ਇਸ਼ਨਾਨ ਹੁੰਦਾ ਹੈ, ਤਨ ਦਾ ਨਹਾਉਣਾ ਹੁੰਦਾ ਹੈ। ਇਸ ਨੂੰ ਤੁਸੀਂ ਇਸ਼ਨਾਨ ਸਮਝਣ ਦੀ ਜਿਹੜੀ ਹੈ ਉਹ ਭੁੱਲ ਨਾ ਕਰੋ। ਇਸ਼ਨਾਨ ਉਦੋਂ ਹੀ ਹੋਏਗਾ ਜਦੋਂ ਤੁਸੀਂ ਮਨ ਦੇ ਪਾਪ ਦੂਰ ਕਰ ਲਵੋਗੇ। ਮਨ ਤੁਹਾਡਾ ਹੈ ਜਿਹੜਾ ਉਹ ਲੋਕਾਂ ਦੇ ਭਲੇ ਵਾਲਾ ਹੋ ਜਾਏਗਾ, ਮਨ ਤੁਹਾਡਾ ਲੋਕਾਂ ਦੀਆਂ ਚਿੰਤਾਵਾਂ ਦੂਰ ਕਰਨ ਵਾਲਾ ਹੋਏਗਾ, ਮਨ ਚੋਂ ਲਾਲਚ ਈਰਖਾ ਕੱਢ ਦੋਗੇ ਤੇ ਤਦੋਂ ਹੀ ਇਸ਼ਨਾਨ ਹੋਣਾ ਹੈ, ਓਨਾ ਚਿਰ ਤੇ ਨਹਾਉਣਾ ਧੋਣਾ ਹੀ ਹੈ। ਸੋ ਦੋਸਤੋ, ਤੁਸੀਂ ਵੀ ਦੱਸਿਓ ਕਿ ਸਾਰੇ ਅਸੀਂ ਨਹਾਉਂਦੇ ਧੋਂਦੇ ਹੀ ਹਾਂ ਜਾਂ ਇਸ਼ਨਾਨ ਕਰਦੇ ਹਾਂ, ਤੁਹਾਡਾ ਕੀ ਵਿਚਾਰ ਹੈ? ਧੰਨਵਾਦ।